ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਦੋ ਸਿਰਾਂ ਵਾਲੇ ਜੁੜਵਾ ਭਰਾਵਾਂ ਦੀ ਅਨੋਖੀ ਕਹਾਣੀ। ਉਹਨਾਂ ਦੀ ਜ਼ਬਾਨ ਦੇ ਵਿੱਚੋਂ ਕੀ ਕਹਿ ਰਹੇ ਆ ਆਪਣੇ ਜੀਵਨ ਦੇ ਬਾਰੇ। ਮੋਹਣਾ ਤੇ ਸੋਹਣਾ ਉਹਨਾਂ ਦਾ ਨਾਮ ਹੈ ਜੀ। ਉਹਨਾਂ ਦੀ ਜ਼ਬਾਨ ਦੇ ਵਿੱਚੋਂ ਉਹਨਾਂ ਦੀ ਸਾਰੀ ਅਨੋਖੀ ਕਹਾਣੀ ਸੁਣੋ।
ਹੁਣ ਮੈਂ ਤੁਹਾਡਾ ਸੱਚ ਇੱਕ ਅੰਗਰੇਜ਼ ਵੀ ਤੁਹਾਡਾ ਪੋਡਕਾਸਟ ਕਰਨ ਆਇਆ ਸੀ ਨਾ, ਉਹ ਜਿਹੜੀ ਵੀਡੀਓ ਬਣਾਉਣ ਆਏ ਸੀ, Allen Stock,
Allen Allen Stock. ਹਾਂ,
ਸਟਾਕਸ ਟਵਿਨਸ ਆਏ ਸੀਗੇ।
ਸਟਾਕ ਟਵਿੰਸ, ਉਹ ਕਿੱਥੋਂ ਆਏ ਸੀ?
ਉਹ ਅਮਰੀਕਾ ਦੇ ਸਟਾਰ।
India special.
ਹਾਂਜੀ।
ਨਹੀਂ, ਉਹ ਚੱਕਰ ਇਹ ਸੀਗਾ, ਅਸੀਂ ਹੀ ਜਾਣਾ ਸੀਗਾ ਉਹਨਾਂ ਕੋਲ, ਸਾਡਾ ਵੀਜ਼ਾ ਲੱਗ ਗਿਆ
ਗਿਆ ਸੀ, ਪਰ ਉਹਨਾਂ ਨੂੰ ਇੰਡੀਆ ਦੇ ਵੀਜ਼ੇ ਨਹੀਂ ਮਿਲੇ ਸੀ।
ਓਕੇ।
ਉਹਨਾਂ ਨੇ ਉਹਨੂੰ ਲੈਣ ਆਉਣਾ ਸੀਗਾ।
ਸੀਗੇ।
ਤੇ ਤੁਸੀਂ ਫਿਰ ਇੱਥੇ ਕੀਤਾ ਸ਼ੂਟ?
ਫਿਰ ਬੰਬੇ ਸ਼ੂਟ ਹੋਇਆ।
ਫਿਰ ਬੰਬੇ।
ਬੰਬ ਨਹੀਂ ਤਾਂ ਤੁਸੀਂ ਅਮਰੀਕਾ ਜਾਣਾ ਸੀ।
ਨਹੀਂ ਤੇ ਮੈਂ
ਹਾਂਜੀ।
ਤੇ ਤੁਸੀਂ ਇੱਥੋਂ ਅਮਰੀਕਾ ਆਪ ਹੀ ਚੱਲ ਜਾਂਦੇ ਉਹਨਾਂ ਨੂੰ ਲੈ ਕੇ।
ਇਹ ਮੇਰਾ ਇੱਕ ਮੇਰਾ ਵੀਜ਼ਾ ਓਕੇ ਰਿਜੈਕਟ ਹੋ ਗਿਆ ਸੀ।
ਤੇ ਤੁਹਾਡਾ ਲੱਗ ਗਿਆ ਸੀ?
ਮੇਰਾ ਲੱਗ ਗਿਆ।
ਉਹ ਤੁਹਾਡਾ ਭਲਾ ਹੋ ਜੇ, ਵਾਹ, ਯੂ ਐਸ ਯੂ ਐਸ ਐਮਬੈਸੀ ਦਾ ਇਹ ਕਿੱਦਾਂ?
ਇਹ ਉਹ ਕਹਿੰਦੇ ਕਿ ਟੈਕਨੀਕਲ ਚੱਕਰ ਹੋਇਆ, ਪਤਾ ਹੀ ਨਹੀਂ ਲੱਗਾ।
ਉਹ ਪਤਾ ਨਹੀਂ, ਉਹ ਕੋਈ ਚੱਕਰ ਸੀ
ਉਹਨਾਂ ਦੇ ਵੀ ਰਿਜੈਕਟ ਹੋ ਗਏ ਸੀਗੇ।
ਗਏ ਸੀਗੇ।
ਉਹਨਾਂ ਦੇ ਤਾਂ ਚਲੋ ਇੰਡੀਆ ਦੇ ਰਿਜੈਕਟ ਹੋ ਗਏ, ਉਹ ਕੋਈ ਵੱਡੀ ਗੱਲ ਨਹੀਂ, ਉਹ ਤਾਂ ਸਗੋਂ ਕਿ ਮਾਣ ਵਾਲੀ ਗੱਲ ਹੈ ਕਿ ਇੰਡੀਆ ਨੇ ਵੀ ਕਿਸੇ ਦੇ ਵੀਜ਼ੇ ਰਿਜੈਕਟ ਕੀਤੇ।
ਹਾਂਜੀ।
ਹਾਂਜੀ ਹਾਂਜੀ।
ਪਰ ਤੁਹਾਡੇ ਦੋਨਾਂ ਚੋਂ ਇੱਕ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ, ਇੱਕ ਦਾ ਨਹੀਂ,
ਇੱਕ ਦਾ ਰਿਜੈਕਟ ਹੋ ਗਿਆ ਸੀ।
ਹੋ ਗਿਆ ਸੀ।
ਤੇ ਫਿਰ ਦੋਨੋਂ ਤੁਸੀਂ ਘੂਰਦੇ ਨਹੀਂ ਇੱਕ ਦੂਜੇ ਨੂੰ?
ਨਹੀਂ।
ਨਹੀਂ ਜੀ।
ਤੁਸੀਂ ਹੈ ਵੀ ਜੁੜਵਾ ਹੋ।
ਹਾਂਜੀ।
ਤੇ ਐਸੀ ਇੰਟਰਵਿਊ ਹੋਈ ਸੀ ਤੁਹਾਡੀ ਯੂ ਐਸ ਐਮਬੈਸੀ?
ਨਹੀਂ ਨਹੀਂ
ਨਹੀਂ ਨਹੀਂ ਨਹੀਂ।
ਅੱਛਾ, ਪਾਸਪੋਰਟ ਹੀ ਗਏ ਸੀ
ਉੱਡ ਗਏ ਸੀ ਸੀਗਾ।
ਪਾਸਪੋਰਟ ਹੀ ਗਏ ਸੀ, ਸਭ ਕੁਝ ਉਹਨਾਂ ਨੇ ਹੀ ਕਰਿਆ ਸੀਗਾ।
ਉਹ ਜਿਹੜੇ ਮੁੰਡੇ ਸੀ।
ਹਾਂਜੀ।
ਹਾਂਜੀ।
ਫਿਰ ਉਹ ਸਪੈਸ਼ਲ ਸ਼ੂਟ ਕਰਨ ਬੰਬੇ ਆਏ, ਫਿਰ ਉਹਨਾਂ ਦੇ ਵੀਜ਼ੇ ਕਿੱਦਾਂ ਲੱਗੇ ਇੰਡੀਆ ਦੇ?
ਬਾਅਦ ਵਿੱਚ ਪਤਾ ਨਹੀਂ ਲੱਗ
ਬਾਅਦ ਵਿੱਚ ਉਹਨਾਂ ਨੇ ਕਿਸੇ ਐਡਵੋਕੇਟ ਦੀ ਸਲਾਹ ਸਲੂਹ ਲੈ ਕੇ ਕੁਛ ਕੀਤਾ।
ਲਾਈਕ ਕੀ ਕੀਤਾ ਸੀ।
ਪਹਿਲਾਂ ਰਿਜੈਕਟ ਹੋ ਗਏ ਸੀਗੇ, ਫਿਰ ਵੀਜ਼ੇ ਲੱਗ ਗਏ।
ਉਹ ਕਹਿੰਦੇ ਸੀ ਕਿ ਜਦੋਂ ਸਾਡੇ ਲਾਈਕ ਬਹੁਤ ਜ਼ਿਆਦਾ ਵੱਧ ਜਾਣਗੇ ਇਸ ਇੰਨੇ ਕੁ ਪੋਡਕਾਸਟ ਨਾਲ, ਫਿਰ ਅਸੀਂ ਉੱਥੋਂ ਦੀ ਗੌਰਮੈਂਟ ਨੂੰ ਕਹਿ ਕੇ ਤੁਹਾਨੂੰ ਲੈਣ ਆਵਾਂਗੇ।
ਜਾਣਗੇ। ਆਵਾਂਗੇ।
ਉਹ ਉਹ ਕਿੱਦਾਂ ਮਿਲੇ ਸੀ ਤੁਹਾਨੂੰ ਅੰਗਰੇਜ਼?
ਉਹ ਸਾਨੂੰ ਇੰਸਟਾ ਮੈਸੇਜ ਕੀਤਾ ਸੀ।
ਉਹਨਾਂ ਨੇ ਇੰਸਟਾਗ੍ਰਾਮ 'ਤੇ ਮੈਸੇਜ ਕੀਤਾ।
ਉਹ ਮੇਰੇ ਖਿਆਲ ਨਾਲ ਇੱਕ ਸੌ ਸਤਾਈ ਮਿਲੀਅਨ ਫੋਲੋਅਰ ਉਹਨਾਂ ਦੇ ਸਬਸਕ੍ਰਾਈਬਰ ਹੈ ਨਾ YouTube ਤੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬੀਸਟ ਦੇ ਮੁਕਾਬਲੇ ਦੇ ਆ ਉਹ ਵੀ, ਹਨਾ?
ਹਾਂਜੀ।
ਚਲੋ ਚੰਗਾ ਲੱਗਿਆ ਕਿ, ਪਰ ਇਹ ਮਾੜਾ ਲੱਗਿਆ ਕਿ ਇੱਕ ਦਾ ਵੀਜ਼ਾ ਲੱਗ ਗਿਆ, ਇੱਕ ਦਾ ਨਹੀਂ ਲੱਗਿਆ।
ਨਹੀਂ, ਇੱਦਾਂ ਹੀ ਹੋਇਆ ਸੀ ਇੱਕ ਵਾਰੀ, ਫਿਰ ਦੁਬਾਰਾ ਫੇਰ ਇੱਦਾਂ ਹੀ ਹੋਇਆ।
ਉਹ ਸੀਗਾ
ਹਾਂ, ਕਿੱਦਾਂ ਕਿ
ਦੁਬਾਰਾ ਕਿਹੜੀ ਇੰਡੋਨੇਸ਼ੀਆ ਦਾ ਲੱਗਾ ਸੀ।
ਇੰਡੋਨੇਸ਼ੀਆ ਸੀ ਪਰ ਉਹ ਲੱਗ ਗਏ ਬਾਅਦ ਵਿੱਚ ਦੋਵਾਂ,
ਹਾਂ,
ਬਾਅਦ ਪਹਿਲਾਂ ਫਿਰ ਇਹਦਾ ਲੱਗ ਗਿਆ ਸੀ, ਫਿਰ ਮੇਰਾ ਨਹੀਂ ਲੱਗਣ ਡਿਆ ਸੀ।
ਪਹਿਲਾਂ ਇੱਕ ਰਿਜੈਕਟ
ਤੇ ਉਹ ਤੁਹਾਨੂੰ ਮਤਲਬ ਤੁਹਾਡੀ ਇੰਟਰਵਿਊ ਤਾਂ ਹੁੰਦੀ ਨਹੀਂ, ਪਾਸਪੋਰਟ ਹੀ ਜਾਂਦੇ ਨੇ।
ਜਾਂਦੇ ਨੇ।
ਪਾਸਪੋਰਟ ਦੋਨੋਂ ਤੁਹਾਡੇ ਅਲੱਗ-ਅਲੱਗ
ਲੱਗ ਗਿਆ,
ਅਲੱਗ ਅਲੱਗ ਨੇ,
ਤੇ ਦੋਨਾਂ ਤੇ ਫੋਟੋਆਂ ਵੀ ਅਲੱਗ-ਅਲੱਗ,
ਫੋਟੋਆਂ ਵੀ ਅਲੱਗ ਅਲੱਗ ਨੇ।
ਤੇ
ਉਹ ਐਡਰੈਸ ਦਾ ਚੱਕਰ ਪੈ ਚੱਕਰ ਪੈ ਜਾਂਦਾ ਜੇ।
ਐਡਰੈਸ ਦਾ ਚੱਕਰ ਪੈ ਜਾਂਦਾ ਵਾ,
ਐਡਰੈਸ ਕਿੱਦਾਂ ਚੱਕ,
ਇਹ ਦੋਵਾਂ ਦੇ ਸੇਮ ਹੋ ਜਾਂਦੇ ਆ।
ਐਡਰੈਸ ਸੇਮ ਹੋ ਸੇਮ ਹੋ ਜਾਂਦੇ ਆ।
ਤੇ ਉਹਨਾਂ ਨੂੰ ਤੁਸੀਂ ਦੱਸਦੇ ਨਹੀਂ ਕਿਸੇ ਸਪੈਸ਼ਲ ਕੇਸ ਆ?
ਉਹ ਫਿਰ ਬਾਅਦ ਜਦੋਂ ਦੱਸਦੇ ਆ ਤੇ ਉਹਨੂੰ ਲੱਗਦਾ, ਤੇ ਉਹ ਜਿਨ੍ਹਾਂ ਨੇ ਕਹਿਣਾ ਹੁੰਦਾ ਜਾਣ ਵਾਸਤੇ ਉਹਨਾਂ ਨੂੰ ਪਾਸਪੋਰਟ ਫਿਰ ਉਹ ਉਹ ਆਪੇ ਵੇਖਦੇ ਆ।
ਬਾਅਦ 'ਚ ਫਿਰ ਉਹ ਨਾਲੇ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ,
ਤੇ ਕਿਸੇ ਕੰਪਨੀ ਥਰੂ ਲਵਾਇਆ ਸੀ ਤੁਸੀਂ ਵੀਜ਼ਾ ਅਮਰੀਕਾ ਦਾ?
ਉਹਨੂੰ ਪਤਾ ਨਹੀਂ ਲੱਗਾ।
ਉਹਨੂੰ ਸਾਨੂੰ ਤਾਂ ਪਤਾ ਹੀ ਨਹੀਂ ਸੀ।
ਅੱਛਾ, ਤੁਸੀਂ ਪੇਪਰ ਭੇਜਦੇ ਉਹਨਾਂ ਨੂੰ।
ਅਸੀਂ ਪਾਸਪੋਰਟਸ ਭੇਜੇ ਸੀ ਸੀਗੇ
ਪਾਸਪੋਰਟ ਭੇਜੇ, ਆਧਾਰ ਕਾਰਡ ਭੇਜੇ।
ਓਕੇ ਓਕੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੋਰ ਤੁਹਾਡੇ ਤੋਂ ਇਲਾਵਾ?
ਨਹੀਂ, ਅੰਮ੍ਰਿਤਸਰ ਤਾਂ ਇਕੱਲੇ ਹੀ।
ਇਕੱਲੇ ਗਏ।
ਦੋਨੋਂ ਇਕੱਲੇ ਹੀ ਰਹਿੰਦੇ ਹੋ?
ਹਾਂਜੀ ਹਾਂਜੀ।
ਹੁਣ ਆਏ ਵੀ ਇਕੱਲੇ ਹੋ?
ਨਹੀਂ ਸਹਿ
ਨਹੀਂ, ਸਾਡੇ ਨਾਲ ਤੁਹਾਡੇ
ਵੈਸੇ ਤੁਸੀਂ ਟਰੈਵਲ ਬਹੁਤਾ ਇਕੱਲੇ ਹੀ ਕਰਦੇ ਹੋ?
ਬਹੁਤ ਦੇ।
ਇਕੱਲੇ ਨਹੀਂ, ਜ਼ਿਆਦਾ ਇਹਦੇ ਨਹੀਂ ਕਰਦੇ।
ਇਹ ਦੋਸਤ ਨੇ ਤੁਹਾਡੇ ਜਿਹੜੇ ਤੁਹਾਨੂੰ ਮੈਨੇਜ ਵੀ ਕਰਦੇ ਨੇ ਮੇਰੇ ਖਿਆਲ ਨਾਲ ਨਾਲ ਤੁਹਾਡੇ,
ਹਾਂਜੀ। ਸਾਰਾ ਕੁਝ ਹਾਂਜੀ ਇਹੀ।
ਤੇ
ਹਨਾ? ਡੀ ਮਤਲਬ ਜਿਹੜੀਆਂ ਕਿਤੇ ਆਣਾ ਜਾਣਾ ਇਹੀ ਗੱਲ ਕਰਦੇ।
ਹਾਂਜੀ ਹਾਂਜੀ ਕਰ।
ਜਨਮ ਤੁਹਾਡਾ ਦਿੱਲੀ ਹੋਇਆ ਸੀ, ਤੇ
ਹਾਂਜੀ।
ਹਾਂਜੀ
ਪਾਪਾ ਕੀ ਕਰਦੇ ਸੀ ਤੁਹਾਡੇ ਉੱਥੇ ਜਾਂ ਅੱਜ ਵੀ ਕੀ ਕਰਦੇ ਨੇ?
ਡੈਥ ਹੋ ਗਈ ਉਹਨਾਂ ਦੀ
ਸੀ।
ਉਹ ਸੌਰੀ। ਤੇ ਮੰਮਾ?
ਦੋ ਹਜ਼ਾਰ ਉੱਨੀ 'ਚ ਉਹਨਾਂ ਦੀ ਵੀ।
ਮੰਮਾ ਦੀ ਵੀ ਡੈਥ ਹੋ ਗਈ। ਮੰਮਾ ਪਾਪਾ ਦੋਨੋਂ ਨਹੀਂ ਹੈ। ਤੇ ਭੈਣ ਭਰਾ ਤੁਹਾਡੇ ਹੋਰ ਕਿੰਨੇ ਨੇ?
ਭੈਣ ਭਰਾ ਸਾਡੇ ਤਿੰਨ, ਅ, ਤਿੰਨ ਸਿਸਟਰ ਨੇ, ਇੱਕ ਬ੍ਰਦਰ ਹੋਰ ਹੈ।
ਉਹ ਸਾਰੇ ਦਿੱਲੀ ਹੋਏ ਆ।
ਹਾਂਜੀ।
ਤੇ ਤੁਹਾਡਾ ਕਿੱਦਾਂ ਅੰਮ੍ਰਿਤਸਰ ਆਉਣ ਦਾ ਸਬੱਬ ਬਣ ਗਿਆ?
ਅਸੀਂ ਛੋਟੇ ਸੀਗੇ, ਮਤਲਬ ਬਿਲਕੁਲ, ਮਤਲਬ ਚਾਲੀ ਕੁ ਦਿਨਾਂ ਦੇ ਸੀਗੇ ਅਤੇ ਸਾਨੂੰ ਕਿਹਾ ਸੀਗਾ ਕਿ ਆਪਣਾ ਇੱਕ ਸੁਸਾਇਟੀ ਸੀਗੀ ਪਿੰਗਲਵਾੜਾ ਸੁਸਾਇਟੀ,
ਚਾਲੀ ਕੁ ਦਿਨਾਂ ਦੇ ਸੀਗੇ ਕਿ ਏਮਜ਼ ਵਾਲਿਆਂ ਨੇ
ਹੂੰ
ਅਤੇ ਉਹ ਚਲੋ ਨਹੀਂ ਸੀਗੇ ਕਿ ਨਹੀਂ
ਉਹ ਡਾਕਟਰਾਂ ਨੇ ਕਹਿ ਤਾ ਸੀਗਾ ਕਿ ਇਹ ਕੰਡੀਸ਼ਨ ਇਹਨਾਂ ਦੀ ਜ਼ਿਆਦਾ ਇਹੋ ਜਿਹੀ ਆ ਕਿ ਤੁਸੀਂ ਨਹੀਂ ਇਹਨਾਂ ਨੂੰ ਰੱਖ ਸਕਦੇ,
ਗਿਆ ਸਕਦੇ, ਅਤੇ
ਹੂੰ
ਅਤੇ ਉਹ ਫਿਰ ਸੁਪਰੀਮ ਕੋਰਟ 'ਚ ਹੋਇਆ ਸੀ।
ਫਿਰ ਅਤੇ ਫਿਰ ਆਪਾਂ ਪਿੰਗਲਵਾੜਾ ਸੁਸਾਇਟੀ।
ਅਡਾਪਸ਼ਨ ਤੁਹਾਡੀ ਉੱਥੇ ਹੋ
ਹਾਂਜੀ।
ਹਾਂਜੀ।
ਗਈ ਸੀ। ਉਹ ਤੇ ਕੀ ਐਸਾ ਕਿ ਡਾਕਟਰ ਨੇ ਕਹਿਤਾ ਸੀਗਾ?
ਉਹ ਕਈ ਵਾਰੀ ਫਿਰ ਬੰਦੇ ਦਾ ਤੁਹਾਨੂੰ ਪਤਾ ਅਨਕੰਫਰਟੇਬਲ ਹੋ ਜਾਂਦਾ ਸੀ ਕਿ ਨਹੀਂ ਕਿ twenty four hours doctors of 'ਚ
ਹੂੰ
ਆਬਜ਼ਰਵੇਸ਼ਨ 'ਚ ਰਹਿਣਾ ਵਾ, ਫਿਰ ਘਰਾਂ ਦੇ ਹਾਲਾਤ ਹੋਰ ਹੁੰਦੇ ਆ,
ਰਹਿਣਾ ਸੀਗਾ
ਹੂੰ ਹੂੰ ਹੂੰ
ਕਿਉਂਕਿ ਘਰ 'ਚ ਇੱਕ ਬੱਚੇ ਦਾ, ਦੋ ਬੱਚਿਆਂ ਦਾ ਰਹਿਣਾ, ਉਹ ਵੀ ਚੌਵੀ ਘੰਟੇ ਡਾਕਟਰਾਂ 'ਚ ਰਹਿਣਾ।
ਅਤੇ ਆਬਜ਼ਰਵੇਸ਼ਨ ਦੇ ਵਿੱਚ ਰਹਿਣਾ, ਅਤੇ ਉਹ ਚੀਜ਼ ਨਹੀਂ ਹੈ ਫਿਰ।
ਫਿਰ ਤੁਸੀਂ ਆਬਜ਼ਰਵੇਸ਼ਨ 'ਚ ਪਿੰਗਲਵਾੜੇ ਰਹੇ ਹੋ
ਹਾਂਜੀ।
ਹਾਂਜੀ।
ਹੁਣ ਤੱਕ?
ਇਹ ਟੂ ਥਾਊਸੈਂਡ ਟਵੰਟੀ ਤੱਕ।
ਅਤੇ ਐਂਡ ਟਵੰਟੀ ਟਵੰਟੀ ਤੱਕ।
ਦੋ ਹਜ਼ਾਰ ਵੀਹ ਤੱਕ ਤੁਸੀਂ ਜਨਮ ਤੋਂ ਬਾਅਦ ਜਦੋਂ ਚਾਲੀ ਦਿਨ ਦੇ ਹੋ ਗਏ ਫਿਰ ਉੱਥੇ ਆ ਗਏ।
ਹਾਂਜੀ ਹਾਂਜੀ।
ਤੇ ਫਿਰ ਇੱਥੇ ਤੁਹਾਡੇ ਮਦਰ ਫਾਦਰ ਕੌਣ ਬਣੇ?
ਇੱਥੇ ਪਿੰਗ
ਸੁਸਾਇਟੀ
ਸੁਸਾਇਟੀ 'ਚ ਕੋਈ ਐਸੇ ਸ਼ਖਸ ਸੀਗੇ ਜਿਨ੍ਹਾਂ ਦੇ ਤੁਸੀਂ ਨੇੜੇ ਸੀਗੇ, ਜਿਨ੍ਹਾਂ ਦੀ ਦੇਖ ਰੇਖ 'ਚ ਤੁਹਾਡੀ ਪਰਵਰਿਸ਼?
ਜਿਹੜੇ ਮੇਨ ਪ੍ਰੈਜ਼ੀਡੈਂਟ ਨੇ ਡਾਕਟਰ ਇੰਦਰਜੀਤ।
ਓਕੇ। ਹੂੰ ਤੁਹਾਡਾ ਜੰਮਣ ਪਲਣ ਉੱਥੋਂ ਹੀ ਹੋਇਆ ਤੇ
ਹਾਂਜੀ।
ਹਾਂਜੀ।
ਪੜ੍ਹਾਈ ਇੱਥੇ ਹੀ ਕੀਤੀ?
ਪੜ੍ਹਾਈ ਵੀ ਇੱਥੇ ਕੀਤੀ।
ਪੜ੍ਹਾਈ ਵੀ ਇੱਥੇ।
ਤੇ ਪੇਰੈਂਟਸ ਮਿਲਣ ਆਉਂਦੇ ਸੀ ਤੁਹਾਨੂੰ?
ਹਾਂਜੀ ਹਾਂਜੀ।
ਹਾਂਜੀ, ਆਉਂਦੇ ਹੁੰਦੇ ਸੀ।
ਤੁਸੀਂ ਜਾਂਦੇ ਸੀ ਦਿੱਲੀ?
ਅਸੀਂ ਅੱਜ ਕਦੀ ਕਦੀ ਜਾਂਦੇ ਹੁੰਦੇ ਸੀ।
ਅਸੀਂ ਦਿੱਲੀ ਕਦੀ ਕਦੀ ਜਾਂਦੇ ਸੀਗੇ।
ਓਕੇ। ਅੱਜ ਤਾਂ ਤੁਸੀਂ ਮੇਰੇ ਖਿਆਲ ਨਾਲ ਇਲੈਕਟ੍ਰਿਕ ਬੋਰਡ 'ਚ ਤੁਸੀਂ ਜੌਬ ਕਰ ਰਹੇ ਹੋ ਨਾ,
ਹਾਂਜੀ ਹਾਂਜੀ।
ਹਾਂਜੀ, ਬਿਜਲੀ।
ਗਵਰਨਮੈਂਟ ਜੌਬ ਹੈ ਤੁਹਾਨੂੰ।
ਹਾਂਜੀ।
ਇਹ ਕਿੱਦਾਂ ਮਿਲੀ, ਤਰਸ ਦੇ ਆਧਾਰ ਤੇ ਕਿ ਸੰਘਰਸ਼ ਕੀਤਾ ਇਹਦਾ ਵੀ?
ਨਹੀਂ, ਇਹਦਾ ਪੇਪਰ ਹੋਇਆ ਸੀ।
ਇਹਦੇ ਪੇਪਰ ਹੋਇਆ ਸੀ।
ਤੁਸੀਂ ਦੋਨੋਂ ਨੇ ਇੱਕੋ ਪੇਪਰ ਦਿੱਤਾ ਕਿ ਅਲੱਗ-ਅਲੱਗ?
ਨਹੀਂ ਨਹੀਂ, ਮੇਰੇ ਹੀ ਹੋਇਆ ਸੀ।
ਨਹੀਂ, ਮੈਂ ਨਹੀਂ ਸੀ।
ਤੁਸੀਂ
ਇਹ ਫਿਰ ਟੈਕਨੀਕਲ ਇਸ਼ੂ ਆ ਜਾਂਦਾ ਸੀ ਨਾ ਕਿ ਫਿਰ ਦੋਵੇਂ ਬੰਦੇ ਇੱਕੋ ਨਹੀਂ ਹੋ ਸਕਦੇ।
ਇੱਕ ਜਗ੍ਹਾ ਅਪੁਆਇੰਟਡ ਨਹੀਂ ਹੋ ਸਕਦੇ।
ਹੁਣ ਜੌਬ ਸਿਰਫ ਤੁਹਾਡੀ ਹੈ ਤੇ ਤੁਸੀਂ ਫ੍ਰੀ ਨਾਲ।
ਹਾਂਜੀ।
ਇਹ ਵੀ ਵਧੀਆ, ਤਨਖਾਹ ਇੱਕ ਨੂੰ ਮਿਲਦੀ ਹੈ, ਦੂਜਾ ਨਾਲ ਫਿਰ ਤੁਸੀਂ ਕਰਦੇ ਹੋ ਜੌਬ ਤੇ ਜਾ ਕੇ।
ਚੱਲਦਾ ਹੈ।
ਚੱਲ ਚੱਲੀ ਜਾਂਦਾ।
ਵੈਸੇ ਨਾ ਮੈਂ ਤੁਹਾਡੀ ਦੇਖੀਆਂ, ਤੁਹਾਡੀਆਂ ਇੰਟਰਵਿਊਜ਼ ਬਹੁਤ ਦੇਖੀਆਂ ਤੁਹਾਡੇ ਆਉਣ ਤੋਂ ਪਹਿਲਾਂ। ਮੈਨੂੰ ਇੱਕ ਚੀਜ਼ ਬੁਰਾ ਲੱਗੀ ਕਿ ਲੋਕ ਤੁਹਾਡੇ ਤੇ ਟਰੋਲ ਵੀ ਕਰਦੇ ਨੇ, ਲੋਕ ਤੁਹਾਨੂੰ ਬੜੀ ਅਨਕੰਫਰਟੇਬਲ ਫੀਲ ਵੀ ਕਰਾਉਂਦੇ ਨੇ ਜਦੋਂ ਤੁਸੀਂ ਕਿਤੇ ਜਾਂਦੇ ਹੋ।
ਕਰਦੇ ਹੁੰਦੇ ਹਾਂ ਜੀ, ਪਰ ਅਸੀਂ ਬੋਦਰ ਨਹੀਂ ਕਰਦੇ, ਇਗਨੋਰ ਹੀ ਕਰਦੇ ਹਾਂ।
ਪਰ ਇਹ ਇਗਨੋਰ ਕਰ ਕਰਦੇ ਹਾਂ ਅਸੀਂ, ਕਦੇ ਦੇਖਿਆ ਵੀ ਨਹੀਂ, ਇਹ ਨਹੀਂ ਕਦੇ ਕਿਸੇ ਨੇ ਕੋਈ ਮੈਂ ਕਮੈਂਟ ਕੀਤਾ ਹੋਵੇ
ਅਸੀਂ ਦੇਖਦੇ ਹੀ ਨਹੀਂ ਹੁੰਦੇ, ਤਾਂ ਉਹ ਵੀ ਨਹੀਂ ਦੇਖਦੇ।
ਇੱਕ ਤਾਂ ਤੁਹਾਨੂੰ ਮਸ਼ਹੂਰ ਹੋਣ ਦਾ, ਫੇਮਸ ਹੋਣ ਦਾ ਬਹੁਤ ਸ਼ੌਂਕ ਹੈ, ਇੱਕ ਤੁਸੀਂ ਨਾਮ ਕਰਨਾ ਜ਼ਿੰਦਗੀ 'ਚ ਆਪਣਾ।
ਉਹ ਪਹਿਲਾਂ ਹੈਗਾ ਸੀਗਾ, ਹੁਣ
ਜਾਂ
ਅੱਛਾ, ਜਿਹੜੀ ਸਾਲ ਪਹਿਲਾਂ ਇੰਟਰਵਿਊ ਸੀ, ਹੁਣ ਤੁਸੀਂ ਅਲੱਗ ਹੋ।
ਅਲੱਗ ਹੋ ਗਏ।
ਜਿਵੇਂ ਮੈਨੂੰ ਉਸ ਇੰਟਰਵਿਊ 'ਚ ਇੱਕ ਮਾੜੀ ਗੱਲ ਲੱਗੀ ਸੀ ਤੁਹਾਡੀ, ਸੌਰੀ, ਜਿਹਦੇ 'ਚ ਤੁਸੀਂ ਕਿਹਾ ਕਿ ਸਾਨੂੰ ਕਿਸੇ ਦਾ ਨੁਕਸਾਨ ਕਰਕੇ ਬੜਾ ਮਜ਼ਾ ਆਉਂਦਾ, ਸ਼ਾਇਦ ਕੋਈ ਪਟਾਕੇ ਚਲਾ ਦੇਣੇ, ਕੁਛ ਕਰ ਦੇਣੇ।
ਉਹ ਬਚਪਨ ਦੀਆਂ ਗੱਲਾਂ ਸੀਗੀਆਂ।
ਨਹੀਂ, ਉਹ ਬਚਪਨ ਦੀਆਂ ਗੱਲਾਂ ਸੀਗੀਆਂ।
ਅੱਛਾ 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 ਮੈਂ ਕਿਹਾ ਕਿਤੇ ਹੁਣ ਵੀ।
ਨਹੀਂ ਨਹੀਂ, ਹੁਣ ਤਾਂ ਪਟਾਕਿਆਂ ਪਟੂਕਿਆਂ ਵਾਲੇ ਲਾਗੇ ਨਹੀਂ ਜਾਈਦਾ।
ਨਾ ਨਾ ਨਾ, ਹੁਣ ਤਾਂ ਪਟਾਕੇ ਚਲਾਏ ਚਾਹੀਦਾ।
ਅੱਛਾ, ਤੁਹਾਡੀ ਇੰਟਰਵਿਊ 'ਚ ਇੱਕ ਚੀਜ਼ ਤੁਸੀਂ ਦੇਖੀ ਹੈ ਕਿ ਆਪਾਂ ਜਦੋਂ ਵੀ ਕਿਸੇ ਬੰਦੇ ਨੂੰ ਮਿਲਦੇ ਹਾਂ ਜ਼ਿੰਦਗੀ 'ਚ ਜਾਂ ਕੋਈ ਚੰਗੀ ਕਿਤਾਬ ਪੜ੍ਹਦੇ ਹਾਂ, ਤਾਂ ਸਾਡੀ ਜ਼ਿੰਦਗੀ 'ਚ ਬਹੁਤ ਚੇਂਜ ਆਉਣਾ ਸ਼ੁਰੂ ਹੋ ਜਾਂਦਾ। ਅਸੀਂ ਆਪਣੇ ਪਹਿਲੇ ਥਾਟਸ ਨਾਲ ਹੀ ਲੜਨ ਲੱਗ ਜਾਂਦੇ ਕਿ ਮੈਂ ਪਹਿਲਾਂ ਇਦਾਂ ਕਿਉਂ ਬੋਲਿਆ।
ਕਿਉਂ ਬੋਲੇ?
ਤੁਹਾਨੂੰ ਇਦਾਂ ਦਾ ਕੁਝ ਰਿਗਰੈਟ ਹੈ
ਮੈਨੂੰ ਲੱਗਦਾ ਸਾਡੇ ਬਹੁਤ ਜ਼ਿਆਦਾ ਰਿਗਰੈਟ,
ਬਹੁਤ ਜ਼ਿਆਦਾ ਹੋਣੇ।
ਕਿ ਜੇ ਕਿਵੇਂ ਕਿਵੇਂ ਕਿਵੇਂ?
ਇਹ ਅਸੀਂ ਬਚਪਨ 'ਚ ਬੜੀਆਂ ਸ਼ਰਾਰਤਾਂ
ਲਾਈਕ ਜਿਵੇਂ ਅਸੀਂ ਬਚਪਨ ਦੇ ਤਾਂ ਕਰਦੇ
ਉਹ
ਕਰਦੇ ਸੀ,
ਸੀਗੇ,
ਤਾਂ ਚਲੋ ਸ਼ਰਾਰਤੀ ਹੋਣਾ ਮਾੜੀ ਗੱਲ ਨਹੀਂ ਹੈ, ਬਦਤਮੀਜ਼ ਹੋਣਾ ਮਾੜੀ ਗੱਲ ਮੈਨੂੰ ਲੱਗਦਾ। ਬੱਚਾ ਸ਼ਰਾਰਤੀ ਹੋਵੇ ਨਾ, ਬਹੁਤ ਸੋਹਣਾ ਲੱਗਦਾ।
ਤੇ ਪਰ ਇਹ ਸ਼ਰਾਰਤੀ ਜ਼ਿਆਦਾ ਸੀ।
ਸਾਨੂੰ ਸ਼ਰਤਾਂ ਸੀ ਇਹੋ ਜਿਹੀਆਂ ਸੀਗੀਆਂ ਸੀ।
ਜਾਂ ਸ਼ਰਾਰਤਾਂ ਹੀ ਸਾਡੀਆਂ ਹੋਰ ਹਿਸਾਬ ਦੀਆਂ।
ਕੋਈ ਐਸੀ ਸ਼ਰਾਰਤ ਜਿਹਦਾ ਅੱਜ ਵੀ ਰਿਗਰੈਟ ਹੋਵੇ ਕਿ ਯਾਰ ਆਹ ਨਹੀਂ ਕਰਨਾ ਚਾਹੀਦਾ ਸੀ?
ਸ਼ਰਾਰਤੀ ਜਿਵੇਂ ਕੋਈ ਗੈਸਟ ਆਏ ਸੀਗੇ, ਉਹਨਾਂ ਦੇ ਕਮਰੇ 'ਚ ਹੀ ਪਾਈਪ ਲੈ ਕੇ ਪਾਣੀ ਪਾ ਤਾ।
ਪਾਣੀ ਪਾਣੀ ਪਾ।
ਅਤੇ ਉਹ ਬੜਾ ਸੀਗਾ ਕਿ ਯਾਰ ਇਹ ਚਾਹੀਦਾ।
ਇਹ ਸੀਗਾ ਉਹ ਬਹੁਤ ਜ਼ਿਆਦਾ।
ਕਿਤੇ ਪਿੰਗਲਵਾੜਾ ਹੀ?
ਹਾਂਜੀ।
ਹਾਂਜੀ,
ਓਕੇ, ਉਹੀ ਤੁਹਾਡਾ ਘਰ ਸੀ। ਹੋਰ
ਨਹੀਂ
ਬਸ ਇਹੀ ਆ,
ਨਹੀਂ, ਇਹ ਸ਼ਰਾਰਤਾਂ ਤੁਸੀਂ ਦੋਨੋਂ ਇਕੱਠੇ ਕਰਦੇ ਸੀ ਕਿ ਦਿਮਾਗ ਕਿਹਦਾ ਸੀ ਦੋਨਾਂ ਚੋਂ?
ਦਿਮਾਗ ਦੋਵਾਂ ਦਾ ਹੀ ਹੁੰਦਾ ਸੀ,
ਹੁੰਦਾ ਸੀਗਾ। ਸੋਚ ਲਈ ਸੀ ਨਾ ਦੋਵੇਂ, ਮਤਲਬ ਕਰ ਲਈ ਸੀ ਗੌਸਪ ਕਰ ਲਈਦਾ ਯਾਰ ਇਸ ਤਰ੍ਹਾਂ ਕਰਨਾ।
ਨੋਟੋਰੀਅਸ ਬੱਚੇ ਸੀਗੇ ਤੁਸੀਂ, ਕੀ ਮਤਲਬ ਖੱਪ ਪਾਣੀ ਬਸ, ਖੁਸ਼ ਹੋਣਾ ਖੱਪ ਪਾ ਕੇ।
ਬਦਤਮੀਜ਼ੀ ਵਾਲੀ ਤਾਂ ਕੋਈ ਨਹੀਂ।
ਹੂੰ, ਬਦਤਮੀਜੀ ਕੋਈ ਨਹੀਂ।
ਨਹੀਂ, ਇਹੋ ਜਿਹੀਆਂ ਨੂੰ ਚੇਤਾ ਹੈ ਕਿ ਅਸੀਂ ਇਹ ਕੁਝ ਜ਼ਿਆਦਾ ਕਰਦੇ ਰਹੇ।
ਕਿਤੇ ਨੇ
ਹਾਂ, ਤੇ ਐਜੂਕੇਸ਼ਨ ਤੁਸੀਂ ਕਿੱਥੇ ਤੱਕ ਪੜ੍ਹੇ ਹੋ ਫਿਰ
ਅਸੀਂ ਪਲੱਸ ਟੂ ਤੱਕ
ਇਹ ਪਲੱਸ ਤੇ ਡਿਪਲੋਮਾ ਇਲੈਕਟ੍ਰੀਕਲ ਦਾ ਤੇ
ਦੋਨੋਂ?
ਡਿਪਲੋਮਾ
ਤੁਸੀਂ ਨਾਲ ਡਿਪਲੋਮਾ ਕੀਤਾ ਇਲੈਕਟ੍ਰਿਕ,
ਹਾਂਜੀ।
ਦੋਵਾਂ ਨੇ ਕੀਤਾ।
ਤੇ ਤੁਹਾਨੂੰ ਕਿਉਂ ਨਹੀਂ ਜੌਬ ਮਿਲੀ ਫਿਰ?
ਨਹੀਂ ਮਿਲੀ ਸੀਗੀ, ਪਰ ਫਿਰ ਇੱਕ ਜਣਾ ਪੁਆਇੰਟਡ ਹੋ ਸਕਦਾ।
ਇਹ ਇੱਕ ਜਣਾ ਪੁਆਇੰਟ ਹੋ ਸਕਦਾ ਸੀ
ਤੇ ਫਿਰ ਸੈਲਰੀ ਤੁਹਾਡੀ ਆਉਂਦੀ ਹੈ, ਖਰਚਾ ਫਿਰ ਅੱਧਾ ਅੱਧਾ ਹੁੰਦਾ? ਇੱਕ ਦੂਜੇ ਵੱਲ ਦੇਖ ਰਹੇ ਆ।
ਇਕੱਠੇ ਹੀ।
ਮਤਲਬ ਇਦਾਂ ਤਾਂ ਨਹੀਂ ਕਰਦੇ ਕਿ ਕਮਾਈ ਤਨਖਾਹ ਮੇਰੀ ਆ ਰਹੀ ਹੈ, ਪੈਸੇ ਮੈਂ ਤੇਰੇ ਤੇ ਵੀ ਖਰਚਾ,
ਨਹੀਂ, ਇੱਦਾਂ ਨਹੀਂ ਕਦੀ, ਕਦੀ ਨਹੀਂ।
ਇੱਦਾਂ ਦੀ ਗੱਲ ਨਹੀਂ।
ਇਦਾਂ ਤਾਂ ਕੁਝ ਨਹੀਂ ਹੋਇਆ। ਪਰ ਇਹ ਕਿੱਡੀ ਔਖੀ ਗੱਲ ਹੈ ਨਾ, ਆਪਾਂ ਕਹਿ ਤਾਂ ਦਿੰਦੇ ਹਾਂ ਜਨਮਾਂ ਜਨਮਾਂ ਦਾ ਰਿਸ਼ਤਾ, ਜਿੱਦਾਂ ਹਸਬੈਂਡ ਵਾਈਫ ਹੁੰਦੇ ਨੇ ਨਾ, ਕਿ ਦੋਸਤ।
ਉਹ ਰਿਸ਼ਤਾ ਹੋ ਰਿਹਾ,
ਉਹ ਨਹੀਂ, ਮੇਰਾ ਮੇਰਾ ਮਤਲਬ ਉਹ ਨਹੀਂ ਕਹਿਣਾ, ਮਤਲਬ ਕਿ ਆਪਾਂ ਕਹਿੰਦੇ ਕਿ ਇਕੱਠੇ ਹੀ ਰਹਿਣਾ ਹੁਣ ਆਪਾਂ ਜੰਮਣ ਮਰਨ ਦੀਆਂ ਸਹੁੰਆਂ ਖਾ ਲੈਂਦੇ ਹਾਂ, ਪਰ ਕਈ ਵਾਰ ਇੰਨੀ ਨੇੜੇ ਹੋ ਕੇ ਵੀ ਬੰਦਾ ਕਹਿੰਦਾ ਯਾਰ ਹੁਣ ਮੈਨੂੰ ਥੋੜੀ ਸਪੇਸ ਚਾਹੀਦੀ ਹੈ।
ਸੀਰੀਅਸ
ਸਪੇਸ ਚਾਹੀਦੀ ਹੈ।
ਉਹ ਤੁਸੀਂ ਤਾਂ ਯਾਰ ਜੰਮੇ ਇਕੱਠੇ ਹੋ, ਤੇ ਫਿਰ ਇੱਕ ਦੂਜੇ ਨਾਲ ਕਿੱਦਾਂ ਐਡਜਸਟ ਕਰਦੇ ਹੋ?
ਚਾਹੀਦੀ ਹੈ ਸਾਨੂੰ ਤੇ ਹੈ ਨਾ।
ਹੈਬਚੁਅਲ ਹੋ ਗਏ ਨਾ।
ਤੁਹਾਡੇ ਵਰਗਾ ਦੁਨੀਆ 'ਚ ਕੋਈ ਹੋਰ ਸ਼ਖਸ ਹੈ?
ਨਹੀਂ,
ਮੈਨੂੰ ਮੈਨੂੰ ਲੱਗਦਾ ਹੀ ਨਹੀਂ।
ਤੁਸੀਂ ਪੂਰੀ ਦੁਨੀਆ 'ਚ ਇਕਲੌਤੇ ਹੋ।
ਹਾਂਜੀ,
ਤੇ ਜਦੋਂ ਤੁਸੀਂ ਜਨਮ ਲਿੱਤਾ ਤੇ ਘਰਦਿਆਂ ਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਤੁਹਾਡੇ ਘਰੇ ਤਾਂ ਪਰਮਾਤਮਾ ਨੇ ਜਨਮ ਲੈ ਲਿਆ ਜਾਂ ਬੜੀ ਕੁਦਰਤ ਦੀ ਇੱਕ ਅਨੋਖੀ ਜਿਹੀ ਚੀਜ਼ ਹੈ, ਤੁਸੀਂ ਦੁਨੀਆ 'ਚ?
ਇਹ ਚੀਜ਼ਾਂ ਸ਼ਾਇਦ ਹੋਈਆਂ ਹੋਣਗੀਆਂ, ਪਰ ਸਾਨੂੰ ਤੇ ਪ- ਸਾਨੂੰ ਨਾ ਅੱਜ ਤੱਕ ਕਿਸੇ ਨੇ ਦੱਸਿਆ,
ਹੁਣ ਦੱਸਿਆ
ਹਾਂ,
ਨਾ ਸਾਨੂੰ ਪਤਾ।
ਪਤਾ ਆਈ ਤਾਂ ਬਹੁਤ ਛੋਟੇ ਸੀ, ਛੋਟੇ ਸੀਗੇ, ਚਾਲੀ ਕੁ ਦਿਨਾਂ ਦੇ, ਚਾਲੀ ਕੁ ਦਿਨ, ਚਲੋ ਕੀ ਪਤਾ ਨਹੀਂ ਹੁੰਦਾ।
ਬੜੇ ਛੋਟੇ ਸੀਗੇ, ਚਾਲੀ ਕੁ ਦਿਨਾਂ ਦੇ, ਚਾਲੀ ਕੁ ਦਿਨਾਂ ਦੇ ਬੱਚੇ ਨੂੰ ਕੁਛ ਪਤਾ ਹੀ ਨਹੀਂ ਹੁੰਦਾ।
ਤੇ ਜਦੋਂ ਤੁਸੀਂ ਜਨਮ ਹੋਇਆ ਹੋਊਗਾ ਤੁਹਾਡਾ, ਮੈਂ ਇਮੇਜਿਨ ਕਰ ਰਿਹਾ ਕਿ ਡਾਕਟਰ ਨੇ ਕਿਹਾ ਹੋਣਾ ਕਿ ਤੁਹਾਡੇ ਦੋ ਮੁੰਡੇ ਹੋਏ ਆ, ਜਾਂ ਕੀ ਕਿਹਾ ਹੋਊਗਾ, ਇੱਕ ਮੁੰਡਾ ਹੋਇਆ ਦੋ ਧੜ ਹੋਏ ਆ। ਤੇ ਤੁਹਾਡੀ ਬਚਪਨ ਦੀਆਂ ਫੋਟੋਆਂ ਹੈਗੀਆਂ ਤੁਹਾਡੇ ਕੋਲ ਜਿਹੜੀਆਂ ਮਤਲਬ ਇੱਕ ਦੋ ਸਾਲ ਦੇ ਸੀ ਜਦੋਂ?
ਨਹੀਂ, ਸਾਡੇ ਕੋਲ ਤਾਂ ਨਹੀਂ ਹੈਗੀਆਂ। ਨਹੀਂ, ਸ਼ਾਇਦ ਹੋਣਗੀਆਂ।
ਸ਼ਾਇਦ ਨੈੱਟ 'ਤੇ ਪਈਆਂ ਹੋਣਗੀਆਂ,
ਓਕੇ, ਤੁਹਾਡੇ ਕੋਲ ਨਹੀਂ ਹੈਗੀਆਂ।
ਹਾਂ, ਨਹੀਂ ਜੀ।
ਸਾਡੇ ਕੋਲ ਹੈ ਹੀ ਨਹੀਂ।
ਤੁਹਾਡਾ ਜੀਵਨ ਕਿਵੇਂ ਦਾ ਰਿਹਾ ਮੋਨਾ ਸੋਨਾ ਭਾਜੀ? ਤੁਸੀਂ ਦੱਸੋ ਆਪਣੇ ਜੀਵਨ ਬਾਰੇ ਯਾਰ, ਕਿ ਕੈਮਰੇ ਤੇ ਤੁਸੀਂ ਚਲੋ ਹਮੇਸ਼ਾ ਕਹਿ ਦਿੰਦੇ ਹੋ ਕਿ ਕੋਈ ਚੱਕਰ ਨਹੀਂ, ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਹੈ। ਸੱਚ- ਸੱਚੀ 'ਚ ਮਤਲਬ ਇੰਨਾ ਖੁਸ਼ ਹੋ ਕੇ ਰਹਿੰਦੇ ਹੋ?
ਰਿਐਲਿਟੀ 'ਚ ਖੁਸ਼ ਹੋ ਕੇ ਫਰਕ ਹੀ ਨਹੀਂ ਪੈਂਦਾ।
ਬਿਲਕੁਲ, ਸਾਨੂੰ ਫਰਕ ਨਹੀਂ ਪੈਂਦਾ ਇੰਨਾ ਕਿ ਚਲੋ ਸਾਨੂੰ ਇਹ ਹੈ ਕਿ ਚਲੋ ਜ਼ਿੰਦਗੀ 'ਚ ਚੱਲਦੇ ਜਾਣਾ।
ਆਏ ਹਾਂ ਜਿੱਦਾਂ ਵਧੀਆ ਚੱਲ ਰਿਹਾ।
ਇਹ ਇਹ ਜਿਹੜੀ ਤੁਹਾਡੀ ਸੋਚ ਹੈ ਜਾਂ ਇਹ ਤੁਹਾਡਾ ਵਿਚਾਰ ਹੈ, ਇਹ ਕਿੱਦਾਂ ਬਣਿਆ?
ਇਹ
ਇਹ ਵਿਚਾਰ ਹੀ ਲੋਕਾਂ ਦੇ ਦੁੱਖ ਵੇਖਦੇ ਆ ਕਿ ਯਾਰ
ਹੂੰ
ਕਿ ਕੀਤੇ
ਲੋਕ ਕਿੰਨੇ ਕਿੰਨੇ ਦੁਖੀ ਬੈਠੇ ਆ,
ਹੂੰ
ਸ ਆਪਾਂ ਸ਼ੁਕਰ ਕਰੀਏ ਪਰਮਾਤਮਾ ਦਾ ਕਿ ਸਾਨੂੰ ਫੇਰ ਕਿੱਡਾ ਵਧੀਆ ਸਭ ਕੁਝ, ਹੱਥ ਪੈਰ ਪੂਰੇ ਨੇ, ਚੱਲਦੇ ਫਿਰਦੇ ਹਾਂ। ਵੇਖੋ ਕੋਈ ਨੇ ਹੈ ਨਾ,
ਵਧੀਆ ਕਰ ਰਹੇ ਆ, ਕਮਾ ਰਹੇ ਆ,
ਹੂੰ
ਇਹ ਕਈ ਬੰਦੇ ਇਹੋ ਜਿਹੇ ਆ ਕਿ ਕੋਈ ਬੋਲ ਨਹੀਂ ਸਕਦਾ, ਕੋਈ ਸੁਣ ਨਹੀਂ ਸਕਦਾ, ਉਹ ਵੀ ਤਾਂ ਜੀ ਰਿਹਾ ਸਕਦਾ, ਕੋਈ ਚੱਲ ਨਹੀਂ ਸਕਦਾ।
ਕੋਈ ਦੇਖ ਨਹੀਂ ਸਕਦਾ।
ਹੂੰ
ਸਾਨੂੰ ਇਹ ਚੀਜ਼ਾਂ
ਇਹ ਚੀਜ਼ਾਂ ਸੋਚਦੇ ਆ ਕਿ ਫਿਰ ਆਪਾਂ ਬਹੁਤ ਹੰਡਰਡ ਪਰਸੈਂਟ ਬੈਸਟ।
ਕਿ ਆਪਾਂ ਬਹੁਤ ਬੈਸਟ ਆ, ਹੰਡਰਡ ਪਰਸੈਂਟ ਬੈਸਟ ਆ।
ਹੂੰ ਵਿਆਹ ਦਾ ਕੀ ਵਿਚਾਰ ਅੱਗੇ?
ਵਿਆਹ ਦਾ ਅਜੇ
ਇਹ ਤੇ ਅਜੇ ਕੋਈ ਵਿਚਾਰ
ਨਹੀਂ ਕਰਾਉਣਾ?
ਅਜੇ ਨਹੀਂ ਵਿਚਾਰ।
ਅਜੇ ਕੋਈ ਵਿਚਾਰ।
ਹਜੇ ਉਮਰ ਛੋਟੀ ਹੈ, ਚੌਵੀ ਸਾਲ ਦੀ ਹੈ।
ਚੌਵੀ ਸਾਲ
ਚੌਵੀ ਸਾਲ।
ਡੇਟ ਆਫ ਬਰਥ ਕੀ ਤੁਹਾਡਾ?
Two thousand two
to
ਨਹੀਂ, ਡੇਟ ਡੇਟ
June,
ਤੇਰਾਂ ਜੂਨ।
ਤੇਰਾਂ ਜੂਨ ਨੂੰ।
thirteen June.
ਤੇ ਵਿਆਹ ਹਜੇ ਕਰਾਉਣਾ ਨਹੀਂ?
ਅਜੇ ਅਜੇ
ਅਜੇ ਤੇ ਮਨ
ਵਿਆਹ ਦੋ ਕਰਾਉਂਗੇ ਕਿ ਇੱਕ ਕਰਾਉਂਗੇ?
ਤਾਂ ਸਿੰਗਿੰਗ, ਅਜੇ ਨਾ ਸਾਡਾ ਲੈਵਲ ਜਿਵੇਂ ਕਿ ਅਸੀਂ ਹੋਰ ਥੋੜ੍ਹਾ
ਸਾਨੂੰ ਇਹ ਚਾਹੀਦਾ ਵਾ ਕਿ ਅਸੀਂ ਹੋਰ ਥੋੜ੍ਹਾ ਕਰੀਏ ਗਰੋ ਅਪ,
ਕੀ ਕਰਨਾ ਚਾਹੁੰਦੇ ਹੋ?
ਗਰੋ ਅਪ ਚਾਹੁੰਦੇ ਐਜ਼
ਗਰੋ ਅਪ ਮਤਲਬ ਇੰਡਸਟਰੀ 'ਚ ਆਉਣਾ ਚਾਹੁੰਦੇ ਹਾਂ।
ਕਿ ਮਤਲਬ ਕਿਹੜੀ ਇੰਡਸਟਰੀ 'ਚ?
ਆ ਸਿੰਗਿੰਗ।
ਸਿੰਗਿੰਗ।
ਤੁਸੀਂ ਦੋਨੋਂ ਗਾਉਂਦੇ ਹੋ?
ਹਾਂਜੀ।
ਹਾਂਜੀ।
ਚਲੋ ਫਿਰ ਗਾ ਕੇ ਦਿਖਾਓ।
ਕੈਮਰੇ ਚੱਲਦੇ ਪਏ।
ਹਾਂ ਹਾਂ, ਨਹੀਂ ਹੁਣ ਇੰਨੀ ਦੇਰ ਦੇ ਅਸੀਂ ਕੀ ਮਤਲਬ ਕੈਮਰੇ ਬੰਦ ਸੀ।
ਨਹੀਂ, ਮੈਂ ਕਿਹਾ ਸ਼ਾਇਦ ਗੱਲਾਂ ਬਾਤਾਂ ਹੀ ਚੱਲ ਰਹੀਆਂ ਵਾ।
ਏਦਾਂ ਹੀ ਹੁੰਦਾ ਪੋਡਕਾਸਟ, ਪਤਾ ਨਾ ਲੱਗੇ ਕਿ ਕੈਮਰੇ ਚੱਲ ਰਹੇ ਨੇ ਕਿ ਨਹੀਂ।
ਅੱਛਾ, ਇੱਦਾਂ ਪਰ ਅੱਜ ਤੱਕ ਇਹ ਪਹਿਲੀ ਵਾਰ ਹੋ ਰਿਹਾ।
ਹਾਂ।
ਅਨਮੋਲ ਫਿਰ ਬੰਦਾ ਇੱਕੋ ਹੀ ਹੈ ਦੁਨੀਆ 'ਚ। ਮੈਨੂੰ ਹੁੰਦਾ ਪੋਡਕਾਸਟ ਦੇ ਵਿੱਚ ਤੱਕ ਘੁਸਣਾ, ਇਹ ਨਹੀਂ ਕਿ ਜੋ ਲਿਖਿਆ ਉਹ ਪੁੱਛ,
ਬਿਲਕੁਲ, ਇਹ ਇਹ ਗੱਲ ਤੁਹਾਡੀ ਬਿਲਕੁਲ
ਬਿਲਕੁਲ ਗੱਲ ਤੁਹਾਡੀ ਸਾਨੂੰ ਦੋ ਸੌ ਪਰਸੈਂਟ ਸਹੀ ਲੱਗੀ,
ਮਜ਼ਾ ਤਾਂ ਆਵੇ।
ਮਜ਼ਾ, ਰਿਐਲਿਟੀ ਇੱਕ ਨੈਚੁਰਲ ਨੈਚੁਰਲਿਟੀ
ਮਜ਼ਾ ਆਵੇ, ਰਿਐਲਿਟੀ ਨੈਚੁਰਲੀ ਹੋਣਾ ਚਾਹੀਦਾ।
ਐਵੇਂ ਮੈਂ ਤੁਹਾਡੇ ਕੋਲ ਸਵਾਲ ਪੁੱਛਿਆ, ਤੁਸੀਂ ਕਹੋ ਉਹੀ ਸਵਾਲ ਮੁੜ ਕੁੜ ਕੇ, ਪਰ ਹੈ ਤਾਂ ਉਹੀ, ਪਰ ਫਿਰ ਵੀ ਕਈ ਵਾਰ ਹੁੰਦਾ ਹੁੰਦਾ ਗੱਲਬਾਤ ਦਾ ਮਜ਼ਾ ਆਵੇ ਯਾਰ, ਕਿ ਟੂ ਵੇ ਕਨਵਰਸੇਸ਼ਨ ਹੋਵੇ।
ਹੈ, ਪਰ ਮਜ਼ਾ ਆਵੇ ਸਵਾਲਾਂ ਦੇ
ਆਹੀ ਦੋ ਕੁ ਦਿਨ ਹੋਏ, ਦੋ ਤਿੰਨ ਦਿਨ ਹੋਏ, ਹੈਪੀ ਭਾਜੀ ਕੋਲੇ ਸੀਗੇ, ਉਹਨਾਂ
ਵਿੱਚ।
ਹੂੰ ਹੂੰ ਹੂੰ
ਦੇ ਘਰੇ ਸੀਗੇ, ਤੁਹਾਨੂੰ ਦੱਸਿਆ ਹੋਣਾ ਉਹਨਾਂ ਨੇ,
ਠੀਕ ਹੈ।
ਹਾਂਜੀ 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 ਹਾਂਜੀ
ਹਨਾ।
ਤੇ ਉਹ ਹੈਪੀ ਭਾਈ ਦਾ ਬਹੁਤ ਬੰਦੇ down to earth ਤੇ ਤੇ
down to earth ਲੱਗੇ, ਮਤਲਬ ਗੱਲਬਾਤ ਤਾਂ ਉਹਨਾਂ ਨਾਲ ਸਾਡੀ ਪਹਿਲੋਂ ਦੀ ਹੋ ਰਹੀ ਹੈ।
ਹੂੰ ਹੂੰ ਹੂੰ
ਤੇ ਪਰ ਉਹਨਾਂ ਦੇ ਉਹਨਾਂ ਨੂੰ ਮੈਂ ਕਿਹਾ ਚਲੋ ਭਾਜੀ ਆਪਾਂ ਵੀ ਕੋਈ ਗਾਣਾ ਗੁਣਾ ਕਰੀਏ।
ਤੇ ਕਰੀਏ, ਉਹ ਕਹਿੰਦੇ ਹੰਡਰਡ
ਹੂੰ।
ਯਾਰ ਹੰਡਰਡ ਪਰਸੈਂਟ ਯਾਰ
ਪਰਸੈਂਟ ਆਪਾਂ
ਤੁਸੀਂ ਗਾਣਾ ਉਹਨਾਂ ਨੇ ਲਿਖਣਾ।
ਉਹਨਾਂ ਨੇ ਲਿਖਣਾ
ਉਹਨਾਂ ਨੇ
ਓਕੇ, ਤੁਸੀਂ ਆਪ ਤਾਂ ਨਹੀਂ ਲਿਖਦੇ?
ਨਹੀਂ ਇਹਦੇ ਤੇ
ਨਹੀਂ, ਆਪ ਨਹੀਂ,
ਸਿੰਗਿੰਗ ਦਾ ਸ਼ੌਂਕ ਕਿੱਦਾਂ ਪਿਆ ਤੁਹਾਨੂੰ?
ਸਿੰਗਿੰਗ ਦਾ ਨੂੰ ਇਹ ਤੁਹਾਨੂੰ ਸੱਚ ਦੱਸੀਏ, ਫਿਫਥ ਕਲਾਸ
ਫਿਫਥ ਕਲਾਸ ਤੋਂ ਉਹਨੂੰ ਪਿਆ ਸੀ।
ਤੇ ਦੋਨਾਂ ਨੂੰ ਇਕੱਠਿਆਂ ਨੂੰ ਸਿੰਗਿੰਗ ਦਾ ਸ਼ੌਂਕ ਹੈ?
ਅਸੀਂ ਨਾ ਜਿੱਥੇ ਸੁਸਾਇਟੀ 'ਚ ਰਹਿੰਦੇ ਸੀਗੇ, ਉੱਥੇ ਆਪਾਂ ਨਾ ਕਰਦੇ ਹੁੰਦੇ ਸੀਗੇ, ਹੁੰਦੀ ਸੀਗੀ ਸਾਡੀ ਕਲਾਸ, ਮਿਊਜ਼ਿਕ ਕਲਾਸ, ਤੇ ਸਾਨੂੰ ਫਿਰ ਸ਼ੌਂਕ ਪੈ ਗਿਆ ਕਿ
ਉਹ ਡੇਲੀ ਸਾਡੀ ਕੀਰਤਨ ਦੀ ਰੂਟੀਨ ਹੁੰਦੀ ਸੀ ਤੇ ਸ਼ੌਂਕ ਸਾਨੂੰ ਪੂਰਾ ਪੈ ਗਿਆ।
ਹੂੰ,
ਇਲੈਕਟ੍ਰੀਸਿਟੀ ਬੋਰਡ 'ਚ ਇਲੈਕਟ੍ਰੀਸਿਟੀ ਦਾ ਸ਼ੌਂਕ ਇਹ ਇਹਦਾ ਹੋਣ ਤੋਂ ਪਹਿਲਾਂ ਨੂੰ ਸਿੰਗਿੰਗ ਦਾ ਸ਼ੌਂਕ ਫਸਟ ਫਸਟ 'ਚ
ਸਿੰਗਿੰਗ ਦਾ ਸ਼ੌਕ ਸੀ, ਪ੍ਰਾਇਓਰਟੀ ਸਿੰਗਿੰਗ ਨੂੰ ਹੀ ਦਿੰਦੇ।
Very good. ਤੇ ਕਦੀ ਗਾਣਾ ਕੀਤਾ ਨਹੀਂ ਰਿਕਾਰਡ ਅੱਜ ਤੱਕ?
ਅਜੇ ਤੇ ਫਿਲਹਾਲ ਨਹੀਂ, ਹਾਲ ਨਹੀਂ
ਅਜੇ ਤੱਕ ਫਿਲਹਾਲ ਕੋਈ ਨਹੀਂ ਕੀਤਾ।
ਕੀ ਕੀ ਦਿੱਕਤ ਆਈ? ਮਤਲਬ ਆਪ ਝਿਜਕੇ ਗਾਣਾ ਰਿਕਾਰਡ ਕਰਨ ਨੂੰ ਜਾਂ ਕਦੀ ਇਦਾਂ
ਨਹੀਂ
ਨਹੀਂ, ਉਹ ਕਦੀ ਸੋਚਿਆ ਹੀ ਨਹੀਂ, ਟਾਈਮ ਹੀ ਨਹੀਂ
ਦੀ ਮੌਕਾ ਨਹੀਂ ਮਿਲਿਆ?
ਨਹੀਂ ਸੀ ਨਹੀਂ ਲਿਆ
ਲੱਗਾ।
ਤੁਹਾਡਾ ਪੈਸ਼ਨ ਹੈ ਯਾਰ ਸਿੰਗਿੰਗ।
ਮਤਲਬ
ਪੈਸ਼ਨ, ਪਰ ਅਸੀਂ ਵੀ ਅਜੇ ਤੱਕ ਇਸ ਚੀਜ਼ ਦੇ ਵਿੱਚ ਗੁੰਮਰਾਹ ਹੀ ਆ ਕਿ ਅਸੀਂ ਕਿਉਂ ਨਹੀਂ ਕੀਤਾ ਅਜੇ।
ਪਰ ਤਾਂ
ਕਹਿੰਦੇ ਮੈਂ ਆਪ ਸੋਚਦਾ ਕਿ ਮੈਂ ਪੈਸੇ ਆਉਂਦੇ ਵੀ ਬੜੇ ਨੇ, ਖਰਚੇ ਵੀ ਹੋ ਜਾਂਦੇ ਨੇ, ਜੁੜਦੇ ਵੀ ਨਹੀਂ, ਉਹੀ ਹਿਸਾਬ ਹੈ ਨਾ।
ਮਤਲਬ ਪਤਾ ਹੀ ਨਹੀਂ ਲੱਗਦਾ ਕਿ ਯਾਰ ਆਪਾਂ ਆਪਣਾ ਕੰਮ ਕਿੱਥੇ ਰ- ਰੁਕਾਵਟ ਆ ਜਾਂਦੀ, ਕਿੱਥੇ ਪਤਾ ਹੀ ਨਹੀਂ ਲੱਗਦਾ।
ਉਹਦਾ ਰੁਕ ਰੁਕਾਵਟ ਆ ਗਈ ਆ, ਪਰ ਹੁਣ ਇਹ ਕਰਨਾ ਕਰਨਾ
ਹੁਣ ਹੀ ਕਰਨਾ
ਗਾ ਕੇ ਦਿਖਾਓ ਫਿਰ ਕੁਝ, ਦੇਖੀਏ, ਤੁਹਾਡੀ ਆਵਾਜ਼ ਚੈੱਕ ਕਰੀਏ। <clears throat> ਕਰ ਲਓ ਮਾੜਾ ਜਿਹਾ।
ਐਨੀ Song
ਹਾਂ ਹਾਂ, ਕੋਈ ਵੀ, ਕੋਈ ਜੋ ਤੁਹਾਡਾ ਦਿਲ ਕਰ ਰਿਹਾ
ਕੋਈ ਵੀ। ਆ ਜਿਹੜਾ ਹੁਣ ਹੈਪੀ ਭਾਈ ਨੂੰ ਸੁਣਾਇਆ ਸੀਗਾ ਕਿ ਉਹਨਾਂ ਨੇ ਲਿਖਿਆ ਸੀਗਾ,
ਸੀਗਾ
ਸੁਣਾਓ।
ਸਲਾਹ ਕਰਕੇ
ਸੀਗਾ ਯਾਰ।
ਸਲਾਹ ਫਿਰ ਅੰਦਰੋਂ ਚੱਲਦੀ ਤੁਹਾਡੀ?
ਨਹੀਂ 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 ਆ ਨਾ, ਜਿਵੇਂ ਮਤਲਬ ਆਪਸੀ
ਸਲਾਹ ਜਿਹੜੀ ਚੱਲਦੀ ਹੈ ਨਾ, ਆਪਸੀ ਸਲਾਹ,
ਓਕੇ।
ਮ- ਅੰਦਰ ਨਹੀਂ ਕੁਝ ਹੁੰਦਾ, ਕੁਝ ਨਹੀਂ ਹੁੰਦਾ।
ਅੰਦਰ ਕੁਝ ਨਹੀਂ ਹੋਣ ਡਿਆ।
ਤੁਹਾਡੇ ਦਿਲ ਦੋ ਨੇ ਨਾ?
ਦਿਲ ਦੋ ਨੇ,
ਦਿਲ ਦੋ ਨੇ,
ਦਿਲ ਦੋ ਨੇ, ਲੀਵਰ ਵੀ ਦੋ ਨੇ,
ਲੀਵਰ ਇੱਕ ਹੈ,
ਲੀਵਰ ਇੱਕ ਆ,
ਦਿਲ ਦੋ ਨੇ, ਲੀਵਰ ਇੱਕ ਹੈ, ਕਿਡਨੀਆਂ
ਦੋ
ਦੋ ਨੇ।
ਕਿਡਨੀਆਂ ਇੱਕ ਤੁਹਾਡੇ ਕੋਲ, ਇੱਕ ਤੁਹਾਡੇ ਕੋਲ।
ਹਾਂਜੀ।
ਹਾਂਜੀ
ਵੈਸੇ ਅਜੂਬਾ ਹੀ ਹੈ, ਕਿਸੇ ਸਾਇੰਟਿਸਟ ਨੇ ਤੁਹਾਨੂੰ ਅਪਰੋਚ ਨਹੀਂ ਕੀਤੀ ਕਿ ਤੁਹਾਨੂੰ ਐਕਸਪੈਰੀਮੈਂਟ ਲਈ ਸਾਨੂੰ ਇੱਕ ਵਾਰੀ
ਨਹੀਂ
ਕੀਤਾ ਸੀ ਅਮਰੀਕਾ ਨੇ।
ਬਾਡੀ ਤਾਂ ਦਿਖਾਓ?
ਯਾਰ, ਪਰ ਨਹੀਂ ਉਹ ਕਹਿੰਦੇ
ਫਿਰ
ਉਹ ਕਹਿੰਦੇ ਆ ਕਿ ਹੋ ਨਹੀਂ ਸਕਦਾ, ਪੋਸੀਬਲ ਨਹੀਂ ਹੈ।
ਕਿ ਹੋ ਨਹੀਂ ਸਕਦਾ, ਪੋਸੀਬਿਲਿਟੀ ਕਿਸ ਨੂੰ।
ਕੋ ਅਸੀਂ ਹੋਰ ਪੋਸਿਬਿਲਿਟੀ ਕੀ ਹੁਣ ਕੋ?
ਨਹੀਂ, ਅਲੱਗ ਹੋਣ ਦੀ ਪੋਸੀਬਿਲਿਟੀ ਨਹੀਂ।
ਅੱਛਾ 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 ਅੱਛਾ। ਨਹੀਂ, ਵੈਸੇ ਕਈ ਵਾਰ ਰਿਸਰਚ ਨਹੀਂ ਕੀਤੀ ਕਿਸੇ ਨੇ ਕੁਦਰਤ ਉੱਤੇ ਕਿ
ਨਹੀਂ, ਅਜੇ ਤੇ ਫਿਲਹਾਲ ਨਹੀਂ।
ਅਜੇ ਤੱਕ ਫਿਲਹਾਲ ਕੋਈ
ਕੋਈ ਕਾਲ ਨਹੀਂ ਆ? ਤੇ ਤੁਸੀਂ ਜਾ ਸਕਦੇ ਹੋ ਆਪਣੇ ਐਕਸਪੈਰੀਮੈਂਟ ਲਈ ਕਿ ਨਹੀਂ?
ਨਹੀਂ, ਸਾਨੂੰ ਡਰ ਲੱਗਦਾ।
ਨਹੀਂ, ਜਾਣਾ ਵੀ ਕਿਉਂ ਚਾਹੀਦਾ ਯਾਰ, ਇੱਕ ਜੀਵਨ ਹੈ, ਡਰ ਲੱਗਦਾ।
ਸਾਡਾ ਤੇ ਇਹ ਆ ਕਿ ਚਲੋ ਤੇ ਵਿੱਚ ਕੁਝ ਕਰਕੇ, ਕੋਈ ਵਧੀਆ ਕਰਕੇ ਜਾਈਏ ਜਾਈਏ ਕੁਝ ਵਧੀਆ ਕਰਕੇ ਕਿ ਨਹੀਂ।
ਜੇ ਆਏ ਆ ਜ਼ਿੰਦਗੀ ਦੇ ਵਿੱਚ ਕੁਝ ਕਰਕੇ ਜਾਈ, ਵਧੀਆ ਕਰਕੇ ਜਾਈਏ ਯਾਰ, ਬੰਦੇ ਦੁਨੀਆ ਯਾਦ ਰੱਖੇ।
ਤੁਸੀਂ ਇੱਕ ਚੀਜ਼ ਦੇਖੋ, ਤੁਹਾਨੂੰ ਤੁਸੀਂ ਸਾਰੀ ਜ਼ਿੰਦਗੀ ਕੁਝ ਨਾ ਵੀ ਬੋਲੋ ਨਾ, ਲੋਕ ਤੁਹਾਨੂੰ ਦੇਖਣ ਵਾਸਤੇ ਹੀ ਸਾਰੀ ਉਮਰ ਮੈਨੂੰ ਲੱਗਦਾ ਕਿ ਬੋਰ ਨਹੀਂ ਹੋਣਗੇ ਤੁਹਾਨੂੰ ਦੇਖਣ ਲਈ।
ਭਾਜੀ
ਤੁਹਾਡੀ ਵਧੀਆ ਗੱਲ ਹੈ ਕਿ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ, ਪਰ ਤੁਹਾਨੂੰ ਮਾਲਕ ਨੇ ਐਡੀ ਵੱਡੀ ਬਖਸ਼ਿਸ਼ ਦਿੱਤੀ ਹੈ। ਜਿਵੇਂ ਕਈਆਂ ਨੂੰ ਹੁਸਨ ਦਿੱਤਾ ਹੁੰਦਾ ਨਾ ਕਿ ਕਿੰਨੇ ਸੋਹਣੇ ਹੁੰਦੇ ਨੇ ਕਈ ਮੁੰਡੇ ਤੇ ਕੁੜੀਆਂ, ਕਿ ਦੇਖੀ ਜਾਓ ਉਹਨਾਂ ਨੂੰ, ਪਰ ਉਹ ਵੀ ਸਦਾ ਨਹੀਂ ਰਹਿੰਦਾ।
ਸਦਾ ਨਹੀਂ ਰਹਿੰਦਾ।
ਪਤਾ ਨਹੀਂ
ਤੁਸੀਂ ਜੰਮਣ ਤੋਂ ਲੈ ਕੇ ਐਂਡਲੇ ਦਿਨ ਤੱਕ ਐਸੇ ਸ਼ਖਸ ਹੋ ਜਿਨ੍ਹਾਂ ਨੂੰ ਦੇਖ ਕੇ ਕਦੀ ਕੋਈ ਬੋਰ ਨਹੀਂ ਹੋਏਗਾ ਤੇ ਉਹਦੇ ਸਵਾਲ ਪੁੱਛਣ ਦੀ ਇੱਛਾ ਖਤਮ ਨਹੀਂ ਹੋਏਗੀ।
ਬਿਲਕੁਲ ਭਾਜੀ, ਤੁਹਾਡੀ ਸੌ
ਇਹ ਤੁਹਾਨੂੰ ਮੂਹਰੇ ਬਿਠਾ ਕੇ ਬੰਦਾ ਕਹੇਗਾ, ਯਾਰ ਅੱਛਾ ਇਹ ਕਿੱਦਾਂ ਕਰਦੇ ਹੋ,
ਮੈਨੂੰ ਤਾਂ ਲੱਗਦਾ ਜਦੋਂ ਜਾਣਾ ਵਾ ਕਿਤੇ ਇਸ ਦੁਨੀਆ ਤੋਂ, ਜਦੋਂ ਸਾਰਿਆਂ ਨੇ ਹੀ ਆ, ਪਰ ਮੈਨੂੰ ਲੱਗਦਾ ਲੋਕ ਉਦੋਂ ਵੀ ਸਵਾਲ ਕਰਨਗੇ ਕਿ ਯਾਰ ਜੇ ਜੀਂਦੇ ਹੁੰਦੇ ਤੁਸੀਂ ਪੁੱਛ ਹੀ ਲੈਂਦੇ ਕਿ।
ਤੇ ਚਲੋ ਜਾਣਾ ਤਾਂ
ਜਿੰਦੇ ਜੀ ਪੁੱਛ ਲੈਂਦੇ।
ਹਾਂਜੀ,
ਹੂੰ ਉਹਦਾ ਭਾਜੀ ਭਾਜੀ ਪਤਾ ਨਹੀਂ ਕਿਉਂ ਹੋਰ ਲੰਮੀਆਂ ਡਿਸਕਸ਼ਨਾਂ ਨੇ, ਮਤਲਬ ਲੋਕ ਮੌਤ ਤਾਂ ਸੱਚ ਹੀ ਹੈ, ਜੀਵਨ ਝੂਠ ਹੈ। ਤੇ ਤੁਸੀਂ ਕੀ ਚਾਹੁੰਦੇ ਹੋ ਕਿ ਲੋਕ ਤੁਹਾਨੂੰ ਕਿੱਦਾਂ ਮਤਲਬ
ਆਬਜ਼ਰਵ ਕਰਨ।
ਪਿਆਰ ਕਰਨ, ਜਿੱਦਾਂ ਤੁਸੀਂ ਕਿਹਾ ਕਿ ਜਿੰਦੇ ਜੀ ਨਹੀਂ ਪੁੱਛਦੇ?
ਨਹੀਂ, ਸਾਡਾ ਮੰਨਣਾ ਇਹ ਆ ਕਿ ਚਲੋ ਆਪਾਂ ਹਰ ਕਿਸੇ ਦਾ ਆਪਣਾ ਆਪਣਾ ਕੰਮ ਆ, ਠੀਕ ਹੈ, ਕਰਦਾ ਹੈ, ਚਲੋ ਫੋਟੋਆਂ ਕਰਾਉਣੀ, that's good. ਪਰ ਜਦੋਂ ਕੋਈ ਸਵਾਲ ਜਿਹੜੇ ਕਰਨੇ ਆ, ਉਹ ਕਈ ਸਵਾਲ ਥੋੜ੍ਹੇ ਇੰਨੇ ਇਰੀਟੇਟਡ ਹੁੰਦੇ ਆ ਕਿ
ਇੰਨੇ ਇਰੀਟੇਸ਼ਨ ਵਾਲੇ ਹੋ ਜਾਂਦੇ ਆ ਕਿ ਉਹ ਸਵਾਲ ਇੰਨੇ ਇਰੀਟੇਟਡ, ਫਰਸਟ੍ਰੇਟ ਹੋ ਜਾਂਦਾ ਬੰਦਾ ਕਿ ਯਾਰ ਉਹਦਾ ਜਵਾਬ ਦੇਣ ਦੇ ਹੱਕ 'ਚ ਨਹੀਂ ਹੁੰਦਾ।
ਹੁੰਦੇ ਬੰਦਾ ਕਿ ਨਹੀਂ ਯਾਰ, ਫਿਰ ਬੰਦਾ ਨਹੀਂ ਹੁੰਦਾ।
ਹਾਂ, ਉੱਦਾਂ ਦੇ ਕਿਹੜੇ ਸਵਾਲ ਹੁੰਦੇ ਨੇ?
ਪਰ ਫਿਰ ਕਈ ਮਤਲਬ ਲਾਈਕ ਤੁਸੀਂ ਬਾਥ ਬਾਥਰੂਮ ਦੋਵੇਂ ਤੇ what is this, ਇਹ ਕੋਈ ਦਿਸ
ਉਹ ਸਵਾਲ ਯਾਰ ਤੁਸੀਂ ਦੋਵੇਂ ਜਾਣੇ ਜਾਂਦੇ ਹੋ, ਬਾਥਰੂਮ ਜਾਂਦੇ ਹੋ ਜਾਂ ਦੋਵੇਂ ਜਾਣੇ ਤੁਸੀਂ ਖਾਂਦੇ ਹੋ ਇੱਦਾਂ, ਹੈ ਨਾ, ਇਹ ਕੋਈ ਕਾਮਨ ਸੈਂਸ ਆ।
ਹੂੰ
ਇਹ ਇੱਦਾਂ ਦੇ ਇਹ ਲੋਕ ਆਪਣੇ ਜ਼ਿਆਦਾ ਕਰਦੇ ਆ, ਸਾਨੂੰ ਇਹ ਚੀਜ਼ ਨਹੀਂ ਪਸੰਦ,
ਇਹ ਕੋਈ ਉਹ ਇਹ ਚੀਜ਼ ਨਹੀਂ ਸਾਨੂੰ ਪਸੰਦ
ਤੇ ਤੁਸੀਂ ਉੱਥੇ ਕਹਿ ਨਹੀਂ ਸਕਦੇ ਕਿ ਕੋਈ ਸਵਾਲ
ਅਸੀਂ ਕੋਈ ਜਵਾਬ ਨਹੀਂ ਦਿੰਦੇ ਇਸ ਲਈ।
ਦਿੰਦੇ ਬਿਲਕੁਲ, ਵੀ are very silent.
ਥੋੜਾ ਜਿਹਾ ਬਦਤਮੀਜ਼ ਹੋ ਜਾਇਆ ਕਰੋ, ਫਿਰ ਉਹ
ਨਹੀਂ
ਨਹੀਂ, ਅਸੀਂ ਨਹੀਂ ਨਹੀਂ ਬੰਦੇ ਰੋਜ਼ ਨਵੇਂ ਨਵੇਂ ਟੱਕਰਦੇ
ਦੁਬਾਰਾ ਜ਼ਿੰਦਗੀ ਨਹੀਂ ਪੁੱਛੇ ਉਹ ਸਵਾਲ।
ਕਰਦੇ ਆ
ਆ
ਸਵਾਲ ਕੋਈ ਏਦਾਂ ਮਤਲਬ ਕਿੱਦਾਂ ਕਿੱਦਾਂ ਦੇ ਰੋਜ਼ ਸਵਾਲ ਕੱਢਦੇ ਹੋਣੇ ਨਾ ਲੋਕ।
ਰੋਜ਼।
ਬਿਲਕੁਲ।
ਤੁਸੀਂ
ਮੈਂ ਤੇ
ਅਸੀਂ ਤੇ ਅਸੀਂ ਲੋਕ ਅਸੀਂ ਲੋਕਾਂ ਦੇ ਦਿਮਾਗ ਨੂੰ ਇਮੈਜਿਨ ਹੀ ਨਹੀਂ
ਵੀ ਕੁਛ
ਕਰ
ਕਰ
ਕੁਛ ਚੀਜ਼ਾਂ ਤੁਸੀਂ ਵੀ ਨਹੀਂ ਸੋਚੀ ਹੋਣੀ ਕਿ ਇਹ ਵੀ ਪੁੱਛ ਸਕਦੇ ਆ।
ਇਹ ਵੀ ਹੋ ਸਕਦਾ
ਇਹ ਵੀ ਹੋ
ਜਾਂ ਹੁੰਦਾ ਨਾ ਕਈ ਵਾਰ ਬੰਦਾ ਸੋਚਦਾ ਕਿ ਯਾਰ ਆਹ ਚੀਜ਼ ਮੈਂ ਆਪਣੇ ਬਾਰੇ ਨਹੀਂ ਸ਼ਾਇਦ ਕਦੀ ਸੋਚ ਸਕਦਾ, ਤੇ ਲੋਕ ਸੋਚ ਕੇ ਦੱਸ ਦਿੰਦੇ ਨੇ। ਅੱਛਾ, ਮੇਰੇ ਨਾਲ ਵੀ ਹੁੰਦਾ ਕਈ ਵਾਰ ਲੋਕ ਨਾ ਬੜਾ ਦਿਮਾਗ ਲਾ ਕੇ ਕੋਈ ਗੱਲ ਜੀ ਸੋਚਦੇ ਨੇ, ਐਦਾਂ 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 ਐਦਾਂ, ਜਦੋਂ ਤੱਕ ਗੱਲ ਮੇਰੇ ਤੱਕ ਪਹੁੰਚਦੀ ਮੈਂ ਕਿਹਾ ਯਾਰ ਇਹਨਾਂ ਨੇ ਕਿੰਨਾ ਡੀਪ ਸੋਚਿਆ ਬਹਿ ਕੇ।
ਅਸੀਂ ਉਹੀ ਤੁਹਾਡੀਆਂ ਦੇਖਦੇ ਹੁੰਦੇ ਆ ਯਾਰ ਲੋਕੀ ਕੀ ਕੀ ਸੋਚ ਜਾਂਦੇ ਆ ਅਨਮੋਲ ਭਾਜੀ ਬਾਰੇ।
ਦੇ ਦੇ ਤੇ ਪਰ ਵੇਖੋ, ਜਦੋਂ ਇੱਕ ਤੁਹਾਡੀ ਫਾਊਂਡੇਸ਼ਨ ਚੱਲਦੀ ਪਈ ਬਹੁਤ ਵਧੀਆ, ਬਹੁਤ ਵੱਡੀ,
ਤੇ ਏਕ ਜ਼ਰੀਆ ਫਾਊਂਡੇਸ਼ਨ ਹਨਾ,
ਜੀ ਜੀ ਜੀ
ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ
ਅਸੀਂ ਉਹਨੂੰ ਗੱਲ ਨਹੀਂ ਹੈ,
ਜੀ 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 ਜੀ
ਹੈ।
ਠੀਕ ਆ, ਲੋਕੀ ਘਰ ਬਹਿ ਕੇ ਗੱਲਾਂ ਕਰ ਸਕਦੇ
hundred percent hundred
ਕਰ ਸਕਦੇ ਆ, ਠੀਕ
ਆ,
percent hundred
ਹੈ,
ਠੀਕ ਆ। ਅਸੀਂ ਇਹ ਚੀਜ਼ ਬਿਲਕੁਲ ਇਸ ਚੀਜ਼ 'ਤੇ ਬਿਲੀਵ ਕਰਦੇ ਹਾਂ
hundred hundred
ਕਰਦੇ ਆ ਕਿ ਕਰ ਸਕਦੇ, ਪਰ
ਕਿ ਲੋਕੀ ਘਰ ਬਹਿ ਕੇ ਗੱਲਾਂ ਕਰਦੇ ਆ,
hundred percent
ਮਦਦ ਕਰਨ ਵਾਸਤੇ ਵਾਸਤੇ
ਮਦਦ ਕਰਨ ਵਾਸਤੇ ਕੋਈ ਨਹੀਂ ਆਉਂਦਾ।
ਔਖੇ ਰਾਹ ਨੇ ਨਾ, ਰਾਹ ਔਖੇ ਨੇ।
ਰਾਹ ਔਖੇ ਨੇ, ਬਟ ਅਨਮੋਲ ਭਾਜੀ ਵੀ ਉਹੋ ਜਿਹੇ ਹੀ ਆ ਆਪਾਂ ਦੇ
ਰਾਹ ਔਖੇ ਨਹੀਂ, ਉਹੋ ਜਿਹੇ ਹੀ ਆ ਜਿਹੋ ਜਿਹੇ ਬੰਦੇ, ਜਿਹੋ ਜਿਹੇ ਅਸੀਂ ਉਹੋ ਜਿਹੇ ਤੁਸੀਂ।
ਪਰ ਸੋਨਾ ਮੋਨਾ ਭਾਜੀ, ਤੁਹਾਨੂੰ ਇੱਦਾਂ ਲੱਗਦਾ ਕਿ ਜੇ ਜ਼ਿੰਦਗੀ 'ਚ ਸਾਰਾ ਕੁਝ, ਜਿਵੇਂ ਤੁਹਾਨੂੰ ਕੋਈ ਮਾੜਾ ਨਾ ਬੋਲੇ, ਕੋਈ ਗਲਤ ਕੁਐਸਚਨ ਨਾ ਪੁੱਛੇ, ਮੈਨੂੰ ਕੋਈ ਮਾੜਾ ਨਾ ਬੋਲੇ, ਫਿਰ ਦੁਨੀਆ ਮੈਨੂੰ ਲੱਗਦਾ ਸਾਰਾ ਕੁਝ ਠੀਕ ਹੋ ਕੇ ਵੀ ਨਹੀਂ ਚੱਲਣੀ। ਫਿਰ ਅਸੀਂ ਪਤਾ ਕੀ ਕਹਿਣਾ, ਯਾਰ ਸਾਰਾ ਕੁਝ ਠੀਕ ਹੋ ਗਿਆ, ਜੰਮਣ ਮਰਨ ਦੇ ਕੰਮ ਖਤਮ ਹੋ ਗਏ, ਕੰਟਰੋਵਰਸੀਆਂ ਦੇ ਕੰਮ ਖਤਮ ਹੋ ਗਏ।